ਜਿਹੜਾ ਇਸ ਤੋਂ ਬਾਅਦ ਨੱਬੇ ਦਿਨ ਦੀਆਂ ਵੈਰਾਈਟੀਆਂ ਤੁਸੀਂ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਝੋਨਾ ਤੁਸੀਂ ਦੇਖ ਰਹੇ ਹੋ, ਪੈਰਾਂ ਦਾ ਬਿਰਲਾ। ਹਾਲ ਤੱਕ ਜੇ ਆਪਾਂ ਬੂਟੇ ਦੀ ਗੱਲ ਕਰੀਏ ਤਾਂ ਮਸਾਂ ਹੀ ਪੰਜ ਪੰਜ ਛੇ ਛੇ ਸਾਖਾਂ ਹੋਇਆ, ਔਰ ਲਾਏ ਨੂੰ ਵੀ ਇਹਨੂੰ ਅਠਾਈ ਤੀਹ ਦਿਨ ਹੋਏ ਹਲੇ। ਪਰ ਹੁਣ ਤੁਸੀਂ ਇੱਕ ਦੇਖੋਗੇ ਵੀ ਇੱਥੇ ਇਹ ਬੱਲੀਆਂ ਦਿਖਾਈ ਦੇਣ ਲੱਗ ਗਈਆਂ, ਬੱਲੀਆਂ ਕੱਢ ਕੇ ਜਾਂ ਆਪਾਂ ਕਹੀਏ ਮੁੰਜਰ ਕੱਢ ਗਿਆ, ਨਿਸਰ ਗਿਆ। ਤਾਂ ਹੁਣ ਇਹ ਸਮੱਸਿਆ ਬਹੁਤ ਜਗ੍ਹਾ ਤੇ ਆ ਰਹੀ ਹੈ, ਖਾਸ ਕਰ ਜਿਹੜੀਆਂ ਛੋਟੇ ਦਿਨਾਂ ਦੀਆਂ ਵੈਰਾਈਟੀਆਂ। ਜੇ ਆਪਾਂ ਗੱਲ ਕਰੀਏ ਤਾਂ ਜਿਨ੍ਹਾਂ ਵੀ ਕਿਸਾਨ ਵੀਰਾਂ ਨੇ ਹਾਈਬ੍ਰਿਡ ਲਾਏ ਆ, ਕਿਉਂਕਿ ਨਰਮੇ ਤੋਂ ਇੱਕ ਜਿਹੜਾ ਨਰਮਾ ਛੱਡ ਕੇ ਹਾਈਬ੍ਰਿਡ ਝੋਨਾ ਕਾਫੀ ਲੋਕਾਂ ਨੇ ਲਾਇਆ, ਜਾਂ ਛੱਬੀ ਖਾਸ ਕਰਕੇ। ਤਾਂ ਹੁਣ ਹੁੰਦਾ ਕੀ ਹੈ, ਕਿਉਂ ਹੋਇਆ? ਇੱਥੇ ਤੁਸੀਂ ਦੇਖੋਗੇ ਪੂਰੀ ਤਰ੍ਹਾਂ ਨਿਸਰ ਗਿਆ ਆ, ਦੇਖ ਸਕਦੇ ਹੋ ਇਸ ਤਰ੍ਹਾਂ। ਪਰ ਜੇ ਝੋਨੇ ਦੀ ਬੂਟੇ ਦੀ ਗੱਲ ਕਰੀਏ ਤਾਂ ਹਾਲੇ ਤੱਕ ਉਹਨੇ ਪੰਜ ਜਾਂ ਸੱਤ ਹੀ ਕੀ ਇਹ ਟਿੱਲਰ ਕੱਢੇ ਆ। ਹੁਣ ਹੁੰਦਾ ਕੀ ਹੈ, ਕਈ ਜਗ੍ਹਾ ਤੇ ਸਟੇਜ ਤੁਹਾਨੂੰ ਮੈਂ ਦਿਖਾ ਦੂੰ, ਝੰਡਾ ਪੱਤਾ ਦਿਖ ਰਿਹਾ ਹੋਊਗਾ, ਆ ਝੰਡਾ ਪੱਤਾ ਬਣ ਗਿਆ ਔਰ ਇਹ ਵੀ ਹੁਣ ਨਿਸਾਰੇ ਵੱਲ ਪਾਈਪ ਬਣ ਗਿਆ ਜਾਊਗਾ। ਤਾਂ ਹੁਣ ਇੱਥੇ ਕਈ ਜਗ੍ਹਾ ਤੇ ਮੈਂ ਦੇਖਿਆ ਕਈ ਕਿਸਾਨ ਵੀਰ ਦੁਕਾਨਾਂ ਵਾਲਿਆਂ ਨਾਲ ਜਾਂ ਜਿੱਥੋਂ ਬੀਜ ਲਿਆਂਦਾ ਉਹਨੂੰ ਵੀ ਇਸ ਚੀਜ਼ ਦਾ ਉਲਾਂਭਾ ਦੇ ਰਹੇ ਨੇ। ਪਰ ਇਹ ਹੋਇਆ ਕੀ ਆ, ਇਹਨੂੰ ਸਮਝਣਾ ਪਊਗਾ, ਕਿਉਂਕਿ ਜਿਹੜੀਆਂ ਨੱਬੇ ਦਿਨ ਦੀਆਂ ਵੈਰਾਈਟੀਆਂ ਤੁਸੀਂ ਲਾਉਣੇ ਹੋ, ਨੱਬੇ ਬਾਨਵੇਂ ਦਿਨ ਦੀਆਂ, ਜੋ ਵੀ ਹਾਈਬ੍ਰਿਡ ਹੈ, ਫੱਕ ਤੋਂ ਬਾਅਦ ਨੱਬੇ ਦਿਨ, ਪਹਿਲਾਂ ਉਹਨਾਂ ਦੇ ਪੱਚੀ ਦਿਨ ਕਹੇ ਜਾਂਦੇ ਆ ਤੇ ਇੱਕ ਸੌ ਪੰਦਰਾਂ ਦਿਨ ਦੀ ਉਹ ਵੀਹ ਤੋਂ ਵੀਹ ਵੈਰਾਈਟੀ ਹੁੰਦੀ ਹੈ। ਤਾਂ ਹੁਣ ਹੋਇਆ ਕੀ ਹੈ ਵੀ ਇਹਦੇ ਵਿੱਚ ਆਪਾਂ ਫੱਕ ਲੇਟ ਹੋਈ ਆ, ਉਹਦੇ ਕਾਰਨ ਕੁਝ ਵੀ ਰਹੇ ਹੋ ਸਕਦੇ ਆ, ਕਿਉਂਕਿ ਇਸ ਸਾਲ ਲੰਮਾ ਸੋਕਾ ਚੱਲਿਆ, ਤਾਂ ਲੰਮੇ ਸੋਕੇ ਕਾਰਨ ਵੀ ਕਈ ਕਿਸਾਨ ਵੀਰ ਜਿਹੜੇ ਟਾਈਮ ਸਿਰ ਜਿਹੜੀ ਟਰਾਂਸਪਲਾਂਟਿੰਗ ਨਹੀਂ ਕਰ ਸਕੇ, ਮੀਂਹ ਨਹੀਂ ਪਿਆ, ਪਾਣੀ ਦੇ ਸਾਧਨ ਨਹੀਂ ਸੀਗੇ, ਜਾਂ ਲੇਬਰ ਦੀ ਸਮੱਸਿਆ ਮਗਰੋਂ ਬੜੀ ਬਣ ਗਈ ਸੀਗੀ। ਤਾਂ ਉਸ ਟਾਈਮ ਤੇ ਕੀ ਹੈ, ਤੁਹਾਡੇ ਫੱਕ ਦੇ ਦਿਨ ਵੱਧ ਗਏ। ਹੁਣ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਇੱਕ ਵੀਡੀਓ ਕਰੀ ਸੀ ਇਸੇ ਵਿਸ਼ੇ ਤੇ, ਫੇਰ ਕਰ ਰਿਹਾ ਦੁਬਾਰਾ ਤੋਂ। ਜਦੋਂ ਫੱਕ ਤੁਹਾਡੀ ਜਿਹੜੀ ਪੱਚੀ ਅਠਾਈ ਦਿਨ ਦੀ ਲਾਉਣੀ ਹੈ, ਤੀਹ ਦਿਨ ਦੀ ਲਾਉਣੀ ਹੈ, ਅਗਰ ਉਹ ਫੱਕ ਤੁਹਾਡੀ ਚਾਲੀ ਪੰਤਾਲੀ ਦਿਨ ਤੱਕ ਜਾਂਦੀ ਹੈ, ਦਸ ਬਾਰਾਂ ਦਿਨ ਉੱਥੇ ਵੱਧ ਖਾਂਦੀ ਹੈ, ਤਾਂ ਇਧਰੋਂ ਝੋਨੇ ਦੇ ਉਹ ਵੀਹ ਦਿਨ ਪੱਚੀ ਦਿਨ ਖਾ ਜਾਊਗੀ। ਤਾਂ ਹੁਣ ਸਮਝਣਾ ਪਊ, ਜਿਹੜਾ ਇਹ ਮਦਰ ਟਿੱਲਰ ਹੈ, ਜਿਹੜਾ ਫੱਕ ਨਾਲ ਆਇਆ ਵਾ ਪਹਿਲਾ ਟਿੱਲਰ ਹੈ, ਜਗ੍ਹਾ ਜਗ੍ਹਾ ਤੇ ਉਹਨੇ ਝੰਡਾ ਪੱਤਾ ਕੱਢ ਲਿਆ ਇਸ ਪਲਾਂਟ ਦੇ ਵਿੱਚ ਵੀ, ਉਹੀ ਨਿਸਰ ਰਿਹਾ। ਉਹ ਨਿਸਰੂਗਾ, ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਕਿਉਂਕਿ ਉਹਦੇ ਦਿਨ ਆ ਜਿਹੜੇ ਪੂਰੇ ਹੋ ਚੁੱਕੇ ਆ। ਹੁਣ ਇਹਨੂੰ ਸਮਝਣਾ ਪਊਗਾ ਇੱਥੇ ਥੋੜਾ ਜਿਹਾ, ਕਿਉਂਕਿ ਇਹ ਨੱਬੇ ਦਿਨ ਲੈਂਦੀਆਂ, ਨੱਬੇ ਦਿਨ ਮਤਲਬ ਕਟਾਈ ਤੱਕ ਬਾਨਵੇਂ ਦਿਨ ਦੀ ਵੈਰਾਈਟੀ ਹੈ ਇਹ। ਉਸ ਤੋਂ ਤੀਹ ਪੈਂਤੀ ਦਿਨ ਪਹਿਲਾਂ ਜਿਹੜਾ ਇਹ ਨਿਸਰ ਜਾਂਦੀਆਂ ਹੁੰਦੀਆਂ, ਯਾਨੀ ਕਿ ਪਚਵੰਜਾ ਸੱਠ ਦਿਨ ਤੇ। ਪਚਵੰਜਾ ਸੱਠ ਦਿਨ ਦੀ ਬਜਾਏ ਹੁਣ ਇਹ ਪੱਚੀ ਤੀਹ ਤੇ ਨਿਸਰ ਰਹੀਆਂ, ਕਿਉਂਕਿ ਦਸ ਪੰਦਰਾਂ ਦਿਨ ਤੁਸੀਂ ਫੱਕ ਨੂੰ ਜ਼ਿਆਦਾ ਦੇ ਚੁੱਕੇ ਹੋ ਕਿਸੇ ਵੀ ਪਾਰਟਿਕੂਲਰ ਹਾਈਬ੍ਰਿਡ ਦੇ ਨੂੰ। ਦੂਜਿਆਂ ਦੀਆਂ ਫੱਕਾਂ ਵੱਡੀਆਂ ਵੀ ਲਾ ਦਿਓਗੇ ਤਾਂ ਉਹਦੇ 'ਚ ਫਰਕ ਨਹੀਂ ਪੈਂਦਾ, ਕਿਉਂਕਿ ਉਹ ਵੈਰਾਈਟੀਆਂ ਹੀ ਇੱਕ ਸੌ ਤੀਹ ਤੀਹ ਪੈਂਤੀ ਪੈਂਤੀ ਦਿਨ ਦੀਆਂ, ਇੱਕ ਸੌ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਦੀਆਂ ਜਿਹੜੀਆਂ ਟਰਾਂਸਪਲਾਂਟਿੰਗ ਤੋਂ ਬਾਅਦ ਹੁੰਦੀਆਂ, ਉਹਦੀ ਫੱਕ ਵੱਡੀ ਵੀ ਲੱਗ ਜੂ ਤਾਂ ਵੀ ਕੁਝ ਨਹੀਂ ਹੁੰਦਾ, ਕਿਉਂਕਿ ਜਿਹੜਾ ਉਹਦਾ ਪੈਨੀਕਲ ਇਨੀਸ਼ੀਏਸ਼ਨ ਹੈ ਉਹ ਲੇਟ ਸਟਾਰਟ ਹੁੰਦੀ ਹੈ ਤੇ ਜਿਹੜੀ ਉਹਦੀ ਬੱਲੀ ਬਾਹਰ ਆਉਂਦੀ ਹੈ, ਕਿਉਂਕਿ ਪੈਨੀਕਲ ਇਨੀਸ਼ੀਏਸ਼ਨ ਬੱਲੀ ਬਾਹਰ ਆਉਣ ਤੋਂ ਪਹਿਲਾਂ ਵੀ ਪੰਦਰਾਂ ਅਠਾਰਾਂ ਦਿਨ, ਜਿਹੜਾ ਵੀਹ ਦਿਨ ਮੋਟਾ ਮੋਟਾ ਕਹੀਏ, ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਉਹਨੇ ਪੈਰਾਂ ਦਾ ਤਾਂ ਬਹੁਤ ਬਿਰਲਾ, ਪਰ ਨਿਸਰ ਗਿਆ ਕਈ ਜਗ੍ਹਾ ਤੇ। ਹੁਣ ਇਹ ਕਾਫੀ ਜਗ੍ਹਾ ਤੋਂ ਫੋਨ ਵੀ ਆ ਰਹੇ ਆ, ਉਲਾਂਭੇ ਵੀ ਲੋਕਾਂ ਨੂੰ ਮਿਲ ਰਹੇ ਆ ਵੀ ਯਾਰ ਬਹੁਤ ਛੇਤੀ ਨਿਸਰ ਗਿਆ, ਸਾਡੇ ਤਾਂ ਝਾੜ ਤੇ ਅਸਰ ਪੈ ਜੂ। ਪਰ ਹੁਣ ਇਹਦੇ 'ਚ ਕਰ ਕੀ ਸਕਦੇ ਆ ਆਪਾਂ? ਕਰ ਹੀ ਸਕਦੇ ਆ ਕਿ ਇਸ ਝੋਨੇ ਨੂੰ ਤੁਸੀਂ ਯੂਰੀਆ, ਨਾਈਟ੍ਰੋਜਨ ਜਾਂ ਗਰੋਥ ਜਿੰਨੀ ਵੀ ਕਰਵਾ ਸਕਦੇ ਹੋ ਦਿਓ, ਕਿਉਂਕਿ ਜਿਹੜਾ ਇਸ ਤੋਂ ਬਾਅਦ ਹੋਰ ਟਿੱਲਰ ਕੱਢੂਗਾ ਉਹ ਜਲਦੀ ਨਹੀਂ ਨਿਸਰਨਗੇ, ਉਹ ਆਪਦੇ ਟਾਈਮ ਤੇ ਨਿਸਾਰਾ ਕਰਨਗੇ। ਜਿਹੜਾ ਮਦਰ ਟਿੱਲਰ ਆ ਉਹੀ ਨਿਸਰੂਗਾ। ਤਾਂ ਇੱਥੇ ਤੁਹਾਨੂੰ ਧਿਆਨ ਦੇਣ ਯੋਗ ਦੇਣਾ ਪਊ ਆਉਣ ਵਾਲੇ ਸਾਲਾਂ ਦੇ ਵਿੱਚ ਵੀ, ਜਿਹੜੀ ਵੀ ਵੈਰਾਈਟੀ ਨੱਬੇ ਦਿਨ ਵਾਲੀ, ਬਾਨਵੇਂ ਦਿਨ ਵਾਲੀ ਲਾਉਣੀ ਹੈ ਤਾਂ ਉਹਦੀ ਫੱਕ ਪੱਚੀ ਅਠਾਈ ਦਿਨ ਤੇ ਹੀ ਲਾਉਣੀ ਪਊ, ਕਿਉਂਕਿ ਜੇ ਫੱਕ ਸਟੇਜ ਤੇ ਉਹ ਟਾਈਮ ਖਾਂਦਾ ਤਾਂ ਤੁਹਾਡੇ ਆਉਣ ਵਾਲਾ ਨੁਕਸਾਨ ਹੋਊ। ਕਿਉਂਕਿ ਜੇ ਆਪਾਂ ਮੋਟਾ-ਮੋਟਾ ਕਰੀਏ, ਨੱਬੇ ਦਿਨ ਵਾਲੀ ਦੇ ਨਿਸਾਰੇ ਤੋਂ ਬਾਅਦ ਪੈਂਤੀ ਦਿਨ ਕੱਢ ਦਿਓ, ਪਿੱਛੇ ਸੱਠ ਪਚਵੰਜਾ ਰਹਿ ਗਏ। ਪੰਦਰਾਂ ਅਠਾਰਾਂ ਦਿਨ ਪਹਿਲਾਂ ਪੈਨੀਕਲ ਇਨੀਸ਼ੀਏਸ਼ਨ ਹੈ ਜਿਹੜੀ ਬੂਟ ਸਟੇਜ ਉਹ ਸਟਾਰਟ ਹੋ ਜਾਂਦੀ ਹੈਗੀ, ਝੋਨੇ ਦੇ ਅੰਦਰ ਹੀ ਪ੍ਰਕਿਰਿਆਵਾਂ ਸ਼ੁਰੂ ਹੋ ਜਾਂਦੀਆਂ। ਤਾਂ ਕੁੱਲ ਮਿਲਾ ਕੇ ਝੋਨਾ ਸਹੀ ਟਾਈਮ ਤੇ ਨਿਸਰ ਰਿਹਾ, ਉਹਦੇ ਚ ਕਿਤੇ ਨਾ ਕਿਤੇ ਆਪਾਂ ਤੋਂ ਗਲਤੀ ਹੋਈ ਵੀ ਹੈ ਜਿਹੜੀ ਆਪਾਂ ਉਹਨੂੰ ਜ਼ਿਆਦਾ ਟਾਈਮ ਫੱਕ ਸਟੇਜ ਤੇ ਦੇ ਗਏ। ਤਾਂ ਹੁਣ ਇਹਦੀ ਹੱਲ ਇਹੀ ਹੈ, ਇਹਦੇ ਚ ਹੋਰ ਬਾਹਲਾ ਭੱਜ ਨੱਠ ਦੀ ਲੋੜ ਨਹੀਂ ਹੈ, ਹੋਣਾ ਕੁਛ ਨਹੀਂ ਹੈ, ਜੋ ਹੋ ਗਿਆ ਹੋਣਾ ਸੀ। ਹੁਣ ਸਿਰਫ ਇਹਨੂੰ ਨਾਈਟ੍ਰੋਜਨ ਉੱਪਰੋਂ ਪੱਤਿਆਂ ਰਾਹੀਂ ਜਾਂ ਫੋਲੀਅਰ ਬੇਸਲ ਡੋਜ਼ ਜਾਂ ਫਿਰ ਕੋਈ ਫੋਲੀਅਰ ਸਪਰੇਅ ਦੇ ਵਿੱਚ ਅਠਾਈ ਅਠਾਈ ਵੀਹ ਵੀਹ ਵਗੈਰਾ ਦੀ ਤੁਸੀਂ ਜੋ ਵੀ ਗਰੋਥ ਕਰਵਾ ਸਕਦੇ ਹੋ ਉਹਦੀ ਉਹ ਗਰੋਥ ਕਰਵਾਓ ਸਟੇਜ ਤੇ।